ਲੋ ਜੀ ਦੋਸਤੋ, ਆਪਾਂ ਆ ਗਏ ਆ pelican plaza ਇੱਕ ਵਾਰੀ ਫੇਰ। ਆਪਾਂ ਚੱਲੇ ਸੀ ਪਿੰਡ ਨੂੰ ਵੰਸ਼ਦੀਪ ਨੂੰ ਲੈ ਕੇ ਉਹਦੀ ਭੂਆ ਕੋਲੋਂ ਤੇ ਉਹਦੇ ਨਾਨਕਿਆਂ ਤੋਂ, ਤੇ ਇਹ ਕਹਿੰਦਾ ਮੈਂ ਖਾਣੀਆਂ ਚੀਜ਼ੀਆਂ, ਤੇ ਆਪਾਂ ਆ ਗਏ ਆ pelican plaza. ਆਪਾਂ ਚੱਲੇ ਹੁਣ ਦੋਸਤੋ KFC। ਇਹ ਕਹਿੰਦਾ ਮੈਂ KFC ਖਾਣਾ ਅੱਜ, ਨਾਨਕਿਆਂ ਨੇ ਪੈਸੇ ਪੂਸੇ ਦਿੱਤੇ ਆ ਮੁੰਡੇ ਨੂੰ ਵਾਹਵਾ ਅੱਜ, ਤੇ ਚਲੋ ਇਹਦੇ ਬਹਾਨੇ ਨਾਲ ਆਪਾਂ ਵੀ ਚੀਜ਼ਾਂ ਚੂਜ਼ੀਆਂ ਖਾ ਲਾਂਗੇ ਦੋਸਤੋ। ਤੇ ਆਪਾਂ ਪਹੁੰਚ ਚੁੱਕੇ ਆ ਜੀ KFC ਦਾ ਤੁਹਾਨੂੰ ਨਜ਼ਾਰਾ, ਤੁਹਾਨੂੰ ਅੱਗੇ ਵੀ ਤੁਹਾਨੂੰ ਵਲੌਗ ਦਿਖਾਇਆ KFC ਦਾ, ਪਰ ਜਿਹੜਾ ਰਾਤ ਦਾ ਨਜ਼ਾਰਾ ਉਹ ਵੱਖਰਾ ਹੁੰਦਾ। ਆਹ ਦੇਖੋ pelican plaza ਤੇ ਨਾਲ ਹੀ KFC। ਵੰਸ਼, KFC ਕਿਹੜੇ ਪਾਸੇ ਆ?
KFC ਉਰੇ ਆ।
ਇੱਧਰ ਨਹੀਂ।
ਡਰਾਈਵ ਥਰੂ ਹੋਊਗਾ। ਡਰਾਈਵ ਥਰੂ ਉਧਰਲੇ ਪਾਸੇ, ਜਿੱਥੇ ਲਿਖਿਆ ਨਾ ਡਰਾਈਵ ਥਰੂ, ਉਧਰਲੇ ਪਾਸੇ
ਪਹਿਲਾਂ ਆਪਾਂ ਸਾਰੇ ਦਾ ਗੇੜਾ ਕੱਢਦੇ ਆ।
ਉਹ ਸਾਰੇ ਦਾ ਕਾਹਤੋਂ ਕੱਢਣਾ? ਆਪਾਂ ਲੈ ਲੈਂਦੇ ਹਾਂ ਉੱਥੋਂ।
ਦੇਖ ਸਕਦੇ ਹੋ ਬਰਗਰ ਕਿੰਗ। ਇੱਧਰ ਸਾਹਮਣੇ ਜੀ KFC। ਤੇ ਦੇਖ ਸਕਦੇ ਹੋ ਰੌਣਕ ਮੇਲਾ ਪੂਰਾ ਲੱਗਾ ਹੋਇਆ ਇੱਥੇ। ਗੇੜਾ ਕੱਢਣ ਚੱਲੀਏ ਇੱਧਰ। ਡਰਾਈਵ ਥਰੂ ਚੱਲਦੇ ਆਪਾਂ ਗੇੜਾ ਕੱਢਣ ਜੀ। ਰਾਤ ਨੂੰ ਕਹਿੰਦੇ ਇੱਥੇ ਰੌਣਕ ਮੇਲਾ ਪੂਰਾ ਹੁੰਦਾ, ਸੁਣਿਆ ਸੀ, ਅੱਜ ਵੇਖ ਵੀ ਲਿਆ ਆਪਾਂ। ਡੋਮੀਨੋਜ਼, ਬੀਕਾਨੇਰ ਵਾਲਾ।
ਕਾਰਿਮਸ।
ਕਿਹੜਾ?
ਕਾਰਿਮਸ।
ਕਾਰਿਮਸ ਕਿਹੜਾ? ਹਾਂ।
ਸ਼ੂਗਰ।
ਆਪਾਂ ਦਿਨੇ ਆਏ ਸੀ ਦੋਸਤੋ, ਦਿਨੇ ਬਣਾਇਆ ਸੀ ਵਲੌਗ, ਤੇ ਉਦੋਂ ਕੋਈ ਰੌਣਕ ਮੇਲਾ ਹੈ ਨਹੀਂ ਸੀਗਾ, ਤੇ ਅੱਜ ਤੁਸੀਂ ਦੇਖ ਸਕਦੇ ਹੋ।
ਵੁੱਡਲੈਂਡ ਦੇਖੋ ਮਾੜਾ ਇੱਕ।
ਆਹ ਦੇਖੋ, ਵੁੱਡਲੈਂਡ ਦਾ ਸ਼ੋਰੂਮ ਵੀ ਇੱਥੇ ਬਣਿਆ ਹੋਇਆ ਹੈ। ਬੜਾ ਹੀ ਘੈਂਟ ਵਲੌਗ ਦੋਸਤੋ ਤੁਹਾਡੇ ਲਈ ਆਪਾਂ ਲੈ ਕੇ ਆਵਾਂਗੇ ਇਹ। ਕੱਲ੍ਹ ਨੂੰ ਤੁਹਾਡੇ ਰੂਬਰੂ ਕਰ ਦਾਂਗੇ ਆਪਾਂ। ਤੇ ਦੇਖ ਸਕਦੇ ਹੋ ਬਹੁਤ ਸਾਰੇ ਗੱਡੀਆਂ, ਜਿਹੜੇ ਸ਼ਹਿਰ ਦੇ ਤੇ ਪਿੰਡਾਂ ਦੇ ਨੇੜਲੇ ਲੋਕ ਆ, ਉਹ ਇਸ ਵੇਲੇ ਆਉਂਦੇ ਨੇ ਦੋਸਤੋ ਵੇਖਣ ਰੌਣਕ ਮੇਲਾ ਇੱਥੇ। ਆਪਾਂ ਚੱਲਦੇ ਹਾਂ ਅੱਗੇ ਹੁਣ ਥੋੜ੍ਹਾ ਜਿਹਾ। ਜਗਮਗ ਜਗਮਗ ਪੂਰੀ ਹੋ ਰਹੀ ਹੈ। ਕੋਟੇਲ, ਲੈਮਨ ਪੇਜ ਆ, ਲੋਮਨ ਪੇਜ।
They'll Nike see ya.
Nike ਦੋਸਤੋ, ਸਕੈਚਰ।
Just U H.
ਆਪਣੇ ਨਾਲ ਕਹਿੰਦੇ ਨੇ ਬਾਈ ਵਲੌਗ ਬਣਾਈ ਜਾਂਦੇ ਆ। ਕਾਟਨ ਕਲੱਬ ਆ ਖੜੀ ਆ ਲੰਡਨ ਬ੍ਰਿਜ ਬੱਸ ਬੱਚਿਆਂ ਦੇ ਹੂਟੇ ਦੇਣ ਦੇ ਲਈ। ਤੇ ਕਿਡਸ ਟੌਏ ਪਾਰਕ ਆ ਜੀ ਅਗਲੇ ਪਾਸੇ। ਬਹੁਤ ਹੀ ਗੱਡੀਆਂ ਖੜੀਆਂ ਇਸ ਵੇਲੇ, ਰੌਣਕ ਮੇਲਾ, ਕਿਉਂਕਿ ਇਹ ਵੇਲੇ ਥੋੜਾ ਠੰਡਾ ਮੌਸਮ ਹੋ ਜਾਂਦਾ, ਲੋਕੀ ਆਉਂਦੇ ਆ ਇਸ ਵੇਲੇ ਘੁੰਮਣ ਫਿਰਨ ਦੇ ਲਈ। ਸਾਹਮਣੇ ਬਸੰਤ ਵਾਲੇ ਆ, ਬਸੰਤ ਫੂਡ ਪਲਾਜ਼ਾ। ਰੈੱਡ ਟੇਪ ਜੀ। ਦੋਸਤੋ, ਆਪਾਂ ਹਰ ਰੋਜ਼ ਤੁਹਾਡੇ ਲਈ ਨਵੇਂ ਨਵੇਂ vlogs ਲੈ ਕੇ ਆਉਂਦੇ ਰਹਿੰਦੇ ਹਾਂ, ਸੋਹਣੇ ਸੋਹਣੇ ਘੈਂਟ ਘੈਂਟ vlogs. ਤੇ ਤੁਸੀਂ ਆਪਣੀ ਵੀਡੀਓ ਨੂੰ ਲਾਈਕ ਕਰਿਆ ਕਰੋ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਵੀ ਸਾਰਿਆਂ ਨੇ। ਸਕੈਚਰਸ ਫਿਰ ਇੱਧਰ ਵੀ ਆ ਗਏ ਦੂਸਰੇ ਪਾਸੇ, ਸਕੈਚਰ ਵਾਲਾ ਜਿਹੜਾ ਹੈਗਾ ਬਾਰ।
Section.
ਲੌਮੈਨ ਬੜਾ ਘੈਂਟ ਬਣਿਆ ਜੀ। ਜੇ ਤੁਸੀਂ ਘੁੰਮਣਾ ਤੇ ਫਰੀਦਕੋਟ ਦੇ ਮੇਨ ਰੋਡ, ਬਠਿੰਡਾ ਅੰਮ੍ਰਿਤਸਰ ਰੋਡ ਤੇ ਬਣਿਆ ਹੋਇਆ, ਫਰੀਦਕੋਟ ਦੇ ਕੋਲੇ ਇਹ pelican plaza. ਪੱਕਾ ਪਿੰਡ ਆ ਇੱਥੇ, ਪੱਕੇ ਪਿੰਡ ਤੇ ਬਣਿਆ ਹੋਇਆ ਇਹ। ਤੁਸੀਂ ਜ਼ਰੂਰ ਆਇਓ ਇੱਕ ਵਾਰੀ ਇੱਥੇ, ਵਧੀਆ ਘੈਂਟ ਚੀਜ਼ ਬਣੀ ਹੋਈ ਹੈ ਇੱਥੇ ਘੁੰਮਣ ਲਈ। ਮੋਚੀ, ਨੁਮੈਰੋ ਯੂਨੋ,
Crocs.
ਕਿਹੜਾ ਇਹ?
Crocs.
Crocs, ਮੋਚੀ।
Crocs ਉਹਦਾ ਬ੍ਰਾਂਡ ਹੈ ਅਮਰੀਕਾ ਦਾ, ਚੱਪਲਾਂ ਵਾਲਾ।
ਇਹ ਦੋਸਤੋ ਤੇ ਪਿਊਮਾ ਬ੍ਰਾਂਡ ਆ ਚੁੱਕਿਆ ਹੈ,
ਜਿਹੜਾ ਮੇਰੇ ਪਾਇਆ ਹੈ।
ਸ਼ੇਰ, ਔਰੇਲੀਆ।
Web Faridkot.
Domino's. ਤੇ ਦੋਸਤੋ, ਆਪਾਂ ਅੱਗੇ ਚੱਲਦੇ ਹਾਂ ਹੁਣ।
Drive through.
Drive through KFC। ਤੁਹਾਨੂੰ ਪਿਊਮਾ ਦਿਖਾ ਦਈਏ ਜੀ, ਪਹਿਲਾਂ ਮੇਨ ਜਿਹੜੀ ਚੀਜ਼ ਆ।
These brothers my guys, know that they fly, know that they ride or die. Why they wanna move like that? Why you want gone? Why you want act like that? Why you play hard? No rush, go and move dumb. Back and forth, push and shove. Make your peace and love turn to peace and gloves. Now you gotta do a run up.
ਉੱਥੋਂ ਆਪਾਂ ਦੇਣਾ ਹੈਗਾ ਆਰਡਰ। ਅੱਗੇ ਗੱਡੀਆਂ ਖੜੀਆਂ ਵੇਟਿੰਗ 'ਚ। ਮੱਖੀ ਮਾਰੋ ਮੱਖੀ। Order here.
ਬੰਦ ਕਰਿਓ ਕੋਈ ਗੱਲ।
ਤੇ ਆਪਾਂ ਦੋਸਤੋ ਘੁੰਮ ਫਿਰ ਲਏ ਆ ਤੇ ਆਪਾਂ ਚੱਲੇ ਆ ਘਰ ਨੂੰ ਵਾਪਸ। ਤੇ ਤੁਹਾਨੂੰ ਆਪਣਾ ਅੱਜ ਦਾ ਵਲੌਗ ਕਿੱਦਾਂ ਲੱਗਾ? ਜੇ ਵਧੀਆ ਲੱਗਾ ਤੇ ਆਪਣੇ ਚੈਨਲ ਕਰੋ ਸਬਸਕ੍ਰਾਈਬ ਤੇ ਕਰੋ ਲਾਈਕ ਤੇ ਵੱਧ ਤੋਂ ਵੱਧ ਕਰੋ ਸ਼ੇਅਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮਿਲਦੇ ਹਾਂ ਨਵੇਂ ਵਲੌਗ। Bye bye.